ਤਾਜ਼ਾ ਮਾਮਲਾ ਰਾਤ ਵੇਲੇ ਸੁਲਤਾਨਪੁਰ ਲੋਧੀ ਤੋਂ ਜੱਬੋਵਾਲ ਮਾਰਗ ਤੋਂ ਮੋਟਰਸਾਈਕਲ ਦੀ ਲੁੱਟ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਪਿੰਡ ਸੱਦੂਵਾਲ ਦੇ ਪੈਟਰੋਲ ਪੰਪ ਨੇੜਿਓਂ ਦੋ ਲੁਟੇਰਿਆਂ ਨੇ ਇੱਕ ਨੌਜਵਾਨ ਨੂੰ ਘੇਰ ਕੇ ਉਸ ਦਾ ਮੋਟਰਸਾਈਕਲ ਖੋਹ ਕੇ ਲੈ ਗਏ। ਪਿੰਡ ਗਿੱਦੜ ਪਿੰਡੀ ਦਾ ਵਾਸੀ ਪਰਵਿੰਦਰ ਸਿੰਘ ਆਪਣੇ ਕੰਮ ਤੋਂ ਘਰ ਪਰਤ ਰਿਹਾ ਸੀ। ਜੱਬੋਵਾਲ ਨੇੜੇ ਸਥਿਤ ਪੈਟਰੋਲ ਪੰਪ ਦੇ ਨੇੜੇ ਉਸ ਨੂੰ ਮੋਟਰਸਾਈਕਲ ਸਵਾਰ ਦੋ ਲੁਟੇਰਿਆਂ ਨੇ ਰੋਕ ਲਿਆ ਤੇ ਗੋਲੀ ਮਾਰਨ ਦਾ ਡਰਾਵਾ ਦੇ ਕੇ ਉਸ ਤੋਂ ਮੋਟਰਸਾਈਕਲ ਖੋਹ ਕੇ ਫਰਾਰ ਹੋ ਗਏ।
ਹਾਂਜੀ, ਕੀ ਨਾਮ ਹੈ ਤੁਹਾਡਾ ਤੇ ਕੀ ਘਟਨਾ ਹੋਈ?
ਮੇਰਾ ਨਾਮ ਪਰਮਿੰਦਰ ਸਿੰਘ ਆ, ਗਿੱਦੜਪਿੰਡੀ ਤੋਂ ਆ ਤੇ ਮੈਂ ਕੰਮ ਤੋਂ ਵਾਪਸ ਜਾ ਰਿਹਾ ਸੀ।
ਕੀ ਕੰਮ ਕਰਦੇ ਹੋ?
ਮੈਂ ਸਲੂਨ ਦਾ ਕੰਮ ਕਰਦਾ ਵਾਂ।
ਅੱਛਾ ਜੀ, ਕਿੱਥੋਂ ਕਿੱਥੇ ਜਾ ਰਹੇ ਸੀ?
ਮੈਂ ਸਲੂਨ ਤੋਂ ਆਦੇ ਪਿੰਡ ਜਾ ਰਿਹਾ ਸੀ ਵਾਪਸ ਗਿੱਦੜਪਿੰਡੀ ਤੇ ਮੇਰਾ ਮੋਟਰਸਾਈਕਲ ਰਾਹ ਵਿੱਚ ਖੋਹ ਲਿਆ ਵਾ।
ਕੌਣ ਸੀਗੇ ਉਹ?
ਦੋ ਜਣੇ ਆਏ ਸੀ।
ਮੂੰਹ ਬੰਨੇ ਖੁੱਲੇ ਸੀ, ਕਿਦਾਂ ਸੀ?
ਮੂੰਹ ਖੁੱਲੇ ਹੀ ਸੀ ਤੇ ਉਹਨਾਂ ਨੇ ਮੈਨੂੰ ਡਰਾਵਾ ਦਿੱਤਾ, ਤੇਰੇ ਗੋਲੀ ਮਾਰ ਦੇਣੀ ਆ। ਮੈਂ ਘਬਰਾ ਗਿਆ।
ਤੋਂ ਬਾਅਦ?
ਉਸ ਤੋਂ ਬਾਅਦ ਉਹਨਾਂ ਨੇ ਮੇਰਾ ਗੁੱਟ ਫੜਿਆ ਤੇ ਮੇਰਾ ਮੋਟਰਸਾਈਕਲ ਦੀ ਚਾਬੀ ਕੱਢੀ ਤੇ ਮੇਰਾ ਮੋਟਰਸਾਈਕਲ ਥੱਲੇ ਡਿੱਗ ਗਿਆ। ਸਾਢੇ ਅੱਠ ਦਾ ਟਾਈਮ ਸੀ ਤੇ ਮੇਰੇ ਨਾਲ ਇਹ ਘਟਨਾ ਵਾਪਰੀ ਆ।
ਮੰਗ ਕੀ ਕਰਨੀ ਚਾਹੁੰਦੇ ਹੋ?
ਇਹ ਕਿ ਆ ਜਿਨ੍ਹਾਂ ਨੇ ਵੀ ਕੀਤਾ ਵਾ ਇਦਾਂ, ਉਹ ਫੜੇ ਜਾਣ। ਹੁਣ ਤਾਂ ਬੰਦਾ ਕੰਮ ਵੀ ਨਹੀਂ ਕਰ ਸਕਦਾ ਸੇਫਲੀ।
ਪਿਸਤੌਲ ਸੀਗਾ ਉਹਨਾਂ ਦੇ ਕੋਲ?
ਇਹ ਤੇ ਨਹੀਂ ਮੈਂ ਦੇਖਿਆ ਜੀ, ਮੈਂ ਡਰ ਗਿਆ ਸੀ ਬਹੁਤ।
ਕਿੱਥੇ ਕੁ ਵਾਪਰੀ ਘਟਨਾ ਸਾਰੀ?
ਆ ਸੱਦੂਵਾਲ ਦੇ ਕੋਲ ਪੈਟਰੋਲ ਪੰਪ ਆ, ਉਦੋਂ ਥੋੜਾ ਕੀ ਅੱਗੇ। ਆਹ ਇਲਾਕੇ ਦੇ ਹਾਲਾਤ ਦੇਖ ਲਓ ਕਿਦਾਂ ਸੁਲਤਾਨਪੁਰ ਲੋਧੀ ਦੇ। ਇਦਾਂ ਦੇ ਹਾਲਾਤਾਂ 'ਚ ਬੰਦਾ ਕੰਮ ਕਿੱਦਾਂ ਕਰ ਲੂਗਾ?
ਪਹੁੰਚੇ ਹੋ, ਕੀ ਮਾਮਲਾ ਹੈ ਜੀ?
ਸਾਨੂੰ ਨਾ ਇੱਕ ਅ, ਦਰਖਾਸਤ ਮੌਸੂਲ ਹੋਈ ਸੀ ਇੱਕ ਸੌ ਬਾਰਾਂ ਤੋਂ ਤੇ ਵੀ ਇੱਥੇ ਕੋਈ ਅ, ਇਹ ਜਾ ਰਿਹਾ ਸੀਗਾ ਲੜਕਾ ਤੇ ਇਤੋਂ ਮੋਟਰਸਾਈਕਲ ਸਿੱਧੂਵਾਲ ਰੋਡ ਤੋਂ ਮੋਟਰਸਾਈਕਲ ਇਹਦੇ ਤੋਂ ਕੋਈ ਖੋਹ ਕੇ ਲੈ ਗਿਆ ਤੇ ਅਸੀਂ ਮੌਕੇ ਪਰ ਹਾਜ਼ਰ ਆਏ ਸੀਗੇ ਤੇ ਇੱਥੇ ਸਾਰਾ ਕੁਝ ਹੁਣ ਪੁੱਛਗਿੱਛ ਕੀਤੀ ਤੇ ਕੈਮਰੇ ਕੂਮਰੇ ਚੈੱਕ ਕਰਕੇ ਫਿਰ ਦੇਖਦੇ ਹਾਂ ਅੱਗੇ, ਫਿਰ ਜੋ ਕ- ਬਣਦੀ ਕਾਰਵਾਈ ਹੋਈ ਕਰਾਂਗੇ।